ਜਿਹੜੇ ਡੱਲੇਵਾਲ ਸਾਹਿਬ ਦੀ ਸਥਿਤੀ ਹੈ, ਉਹਦੇ ਤੇ ਕਰਕੇ ਐਮਰਜੈਂਸੀ ਮੀਟਿੰਗ ਬੁਲਾਈ ਗਈ, ਨਹੀਂ ਤਾਂ ਪਹਿਲਾਂ ਚੌਵੀ ਨੂੰ ਰੱਖੀ ਗਈ ਸੀ ਇਹ ਮੀਟਿੰਗ।
ਜੀ।
ਕਈ ਵਾਰਾਂ ਗੱਲ ਕਰਨ ਦਾ ਜਾਂ ਸਮਝਣ ਦਾ ਜਾਂ ਅੱਗੇ ਸਮਝਾਉਣ ਦਾ ਫਰਕ ਜਿਹੜਾ ਉਹਦੇ 'ਚ ਪੈ ਜਾਂਦਾ, ਜਾਂ ਤਰੋੜ ਮਰੋੜ ਕੇ ਕਿਹਨਾਂ ਗੱਲ ਅੱਗੇ ਪਿੱਛੇ ਕੀਤੀ ਜਾ ਸਕਦੀ ਹੈ। ਏਕੇ ਤੋਂ ਭੱਜਦੇ ਉਹ ਵੀ ਨਹੀਂ। ਅਸੀਂ ਆਖਿਆ ਵੀ ਜਿਹੜੀ ਕਮੇਟੀ ਬਣਾਓਗੇ ਬਹੁਸੰਮਤੀ ਉਹਦੇ 'ਚ ਸਾਡੀ ਚਾਹੀਦੀ ਹੈ। ਜੇ ਬਹੁਸੰਮਤੀ ਤੁਹਾਡੀ ਹੋਈ ਫਿਰ ਤਾਂ ਤੁਹਾਂ ਮਰਜ਼ੀ ਕਰਨੀ ਹੈ, ਤੁਹਾਡੀ ਸਰਕਾਰ ਹੈ, ਤੁਸੀਂ ਜੋ ਮਰਜ਼ੀ ਕਰੀ ਜਾਓਗੇ। ਵੇਖੋ ਹੁਣ ਕੱਲ੍ਹ ਨੂੰ ਕੀ ਫੈਸਲਾ ਹੁੰਦਾ, ਕੋਰਟਾਂ ਦੇ ਫੈਸਲੇ ਕਈ ਤਰ੍ਹਾਂ ਹੁੰਦੇ ਨੇ, ਅਸੀਂ ਉਹਦੇ ਉੱਤੇ ਵੀ ਚਰਚਾ ਕਰਦੇ ਹੁੰਦੇ ਹਾਂ ਜੀ। ਮੇਨ ਤਾਂ ਮੰਗਾਂ ਹੀ ਨੇ ਸਾਡੀਆਂ, ਸਾਰਾ ਸਾਡਾ ਹੋਰ ਤਾਂ ਕੋਈ ਨਵਾਂ ਏਜੰਡਾ ਹੀ ਨਹੀਂ ਹੁੰਦਾ, ਨਾ ਸਾਡੀ ਹੋਰ ਕੋਈ ਗੱਲ ਹੀ ਹੈ। ਸਾਡਾ ਤਾਂ ਏਜੰਡਾ ਇਹੀ ਹੁੰਦਾ ਹੈ ਮੇਨ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਵੇਲੇ ਸਰਕਾਰਾਂ ਗੌਰ ਕਿਉਂ ਨਹੀਂ ਕਰਦੀਆਂ।
ਕਿਸਾਨ ਆਗੂ jagjit singh dallewal ਭੁੱਖ ਹੜਤਾਲ ਤੇ ਬੈਠੇ ਨੇ, ਤੇਈਵਾਂ ਦਿਨ ਸ਼ੁਰੂ ਹੋ ਚੁੱਕਿਆ ਹੈ ਔਰ ਲਗਭਗ ਕੁਝ ਘੰਟਿਆਂ ਬਾਅਦ ਚੌਵੀਵੇਂ ਦਿਨ ਦੇ ਵਿੱਚ ਇਹ ਅੰਦੋਲਨ ਪਹੁੰਚ ਜਾਣਾ। ਅਜਿਹੇ ਦੇ ਵਿੱਚ ਉਹਨਾਂ ਦੀ ਸਿਹਤ ਦੀ ਗੱਲ ਕਰ ਲਈਏ ਤਾਂ ਸਿਹਤ ਬਹੁਤ ਜ਼ਿਆਦਾ ਨਾਜ਼ੁਕ ਬਣਦੀ ਜਾ ਰਹੀ ਹੈ। ਉਹਨਾਂ ਦਾ ਜਿਹੜਾ ਸ਼ੂਗਰ ਲੈਵਲ ਉਹ ਵੀ ਕਿਤੇ ਫਲਕਚੁਏਟ ਕਰ ਰਿਹਾ, ਬਲੱਡ ਪ੍ਰੈਸ਼ਰ ਦਾ ਲੈਵਲ ਜਿਹੜਾ ਉਹ ਵੀ ਉੱਪਰ ਥੱਲੇ ਹੋ ਰਿਹਾ, ਅਜਿਹੇ ਦੇ ਵਿੱਚ ਸਥਿਤੀ ਵਿਗੜ ਸਕਦੀ ਹੈ, ਅਜਿਹਾ ਡਾਕਟਰਾਂ ਦੀ ਟੀਮ ਦਾ ਕਹਿਣਾ। ਪਰ ਠੀਕ ਉਸ ਤੋਂ ਪਹਿਲਾਂ ਅੱਜ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਤਮਾਮ ਕਿਸਾਨ ਆਗੂਆਂ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਈ ਅਹਿਮ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ। ਬਹਰਹਾਲ ਇਹ ਮੀਟਿੰਗ ਕਾਫੀ ਦੇਰ ਤੱਕ ਚੱਲਣ ਵਾਲੀ ਹੈ, ਪਰ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਸ਼ਾਦੀਪੁਰ ਜੀ ਹੁਣੀ ਮੌਜੂਦ ਹੈ। ਜੀ ਬੂਟਾ ਸਿੰਘ ਜੀ, ਜੋ ਮੀਟਿੰਗ ਚੱਲ ਰਹੀ ਹੈ, ਕੀ ਮਾਇਨੇ ਕੱਢੇ ਜਾ ਸਕਦੇ ਕਿ ਵਾਕਈ ਇਹ 'ਚ ਕੋਈ ਹੱਲ ਨਿਕਲਦਾ ਨਜ਼ਰ ਆਏਗਾ ਅੱਜ?
ਵੇਖੋ, ਏਕਤਾ ਵਾਸਤੇ ਮੀਟਿੰਗ ਸੱਦੀ ਗਈ ਹੈ ਵੀ ਜਿਹੜੇ ਡੱਲੇਵਾਲ ਸਾਹਿਬ ਦੀ ਸਥਿਤੀ ਹੈ ਉਹਦੇ ਤੇ ਕਰਕੇ ਐਮਰਜੈਂਸੀ ਮੀਟਿੰਗ ਬੁਲਾਈ ਗਈ, ਨਹੀਂ ਤਾਂ ਪਹਿਲਾਂ ਚੌਵੀ ਨੂੰ ਰੱਖੀ ਗਈ ਸੀ ਇਹ ਮੀਟਿੰਗ, ਹੈ ਨਾ।
ਜੀ।
ਤੇ ਉਸੇ ਕਰਕੇ ਐਮਰਜੈਂਸੀ ਮੀਟਿੰਗ ਸੱਦੀ ਹੈ ਤੇ ਸਾਰੇ ਬੰਦੇ ਚਿੰਤਤ ਨੇ ਇਸ ਗੱਲ ਦੇ ਉੱਤੇ ਬਈ ਏਕਾ ਹੋਣਾ ਜ਼ਰੂਰੀ ਚਾਹੀਦਾ, ਹੈ ਨਾ। ਏਕੇ ਦੀ ਹੁਣ ਰੂਪ ਰੇਖਾ ਗਾ ਇਕੱਠਿਆਂ ਕਰਨ ਦਾ ਜਿਹੜਾ ਹੱਲ ਆ ਉਹ ਕਿਵੇਂ ਨਿਕਲਦਾ, ਅੱਜ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਗੱਲ ਹੋ ਜਾਊਗੀ।
ਪਰ ਕੀ ਲੱਗਦਾ ਏਕਾ ਕਿਉਂ ਨਹੀਂ ਹੈ? ਕਿਉਂਕਿ ਕਈ ਕਿਸਾਨ ਆਗੂ ਹੋਰ ਵੀ ਨੇ, ਉਹ ਵੀ ਇਹੀ ਕਹਿੰਦੇ ਨੇ, ਰੁਲਦੂ ਸਿੰਘ ਮਾਨਸਾ ਹੋਣਾਂ ਦੀ ਜੇ ਗੱਲ ਕਰ ਲਈਏ ਸਾਫ਼, ਕਿ ਭੁੱਖ ਹੜਤਾਲ ਬਹਿ ਕੇ ਕੋਈ ਅਜਿਹਾ ਕੰਮ ਕਰਕੇ ਕੋਈ ਮਸਲੇ ਦਾ ਹੱਲ ਨਹੀਂ ਹੈ। ਸੋ ਅੱਡ ਅੱਡ ਜਿਹੜੇ ਸੁਰ ਆ ਉਹ ਕਿਸਾਨ ਆਗੂਆਂ ਤੇ ਦੇਖਣ ਨੂੰ ਮਿਲਦੇ ਆ, ਅਜਿਹੇ ਦੇ ਵਿੱਚ ਇਕੱਠ ਕਿਸ ਤਰ੍ਹਾਂ ਹੋ ਸਕਦਾ?
ਨਹੀਂ ਚਲੋ ਵੇਖੋ, ਗੱਲ ਐਂ ਹੁੰਦਾ, ਸਾਡੇ ਫੈਸਲੇ ਜਿਹੜੇ ਨੇ ਇਹ ਸਰਬਸੰਮਤੀ ਜਾਂ ਬਹੁਸੰਮਤੀ ਨਾਲ ਹੁੰਦੇ ਨੇ ਅੰਦਰ, ਉਹਦੇ ਵਿੱਚ ਹੋ ਜਾਊਗਾ। ਜੇ ਕੋਈ ਦੋ ਚਾਰ ਕਿਸਾਨ, ਕਈ ਵਾਰ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਜੇ ਕੋਈ ਆਉਂਦਾ ਵੀ ਤੇ ਫਿਰ ਵੀ ਬਹੁਸੰਮਤੀ ਨਾਲ ਫੈਸਲਾ ਹੋ ਜਾਂਦਾ ਹੁੰਦਾ। ਮੇਰੇ ਖਿਆਲ ਦੇ ਮੁਤਾਬਕ ਰੁਲਦੂ ਮਾਨਸਾ 'ਚ ਵੀ ਬੜੇ ਸਿਆਣੇ ਆਗੂ ਨੇ, ਐਸੀ ਗੱਲ ਨਹੀਂ ਕੋਈ ਵੀ, ਬੜੀ ਦੇਰ ਹੋ ਗਈ ਉਹਨਾਂ ਨੂੰ ਜਥੇਬੰਦੀਆਂ ਚਲਾਉਂਦਿਆਂ ਨੂੰ।
ਜੀ।
ਸਾਨੂੰ ਤਾਂ ਅਜੇ ਅਸੀਂ ਤਾਂ ਪੋਲੀਟੀਕਲੀ ਰਹੇ ਹਾਂ ਪਹਿਲਾਂ, ਅਸੀਂ ਤਾਂ ਅਠਾਰਾਂ 'ਚ ਜਾ ਕੇ ਜਥੇਬੰਦੀ ਬਣਾਈ ਹੈ ਅਕਾਲੀ ਦਲ ਨੂੰ ਛੱਡ ਕੇ ਮੈਂ, ਤੇ ਇਸ ਕਰਕੇ ਉਹ ਵੀ ਸਹਿਮਤ ਨੇ, ਐਸੀ ਗੱਲ ਨਹੀਂ ਕੋਈ।
ਹੂੰ
ਕਈ ਵਾਰਾਂ ਗੱਲ ਕਰਨ ਦਾ ਜਾਂ ਸਮਝਣ ਦਾ ਜਾਂ ਅੱਗੇ ਸਮਝਾਉਣ ਦਾ ਫਰਕ ਜਿਹੜਾ ਉਹਦੇ 'ਚ ਪੈ ਜਾਂਦਾ, ਜਾਂ ਤਰੋੜ ਮਰੋੜ ਕੇ ਕਿਹਨਾਂ ਗੱਲ ਅੱਗੇ ਪਿੱਛੇ ਕੀਤੀ ਜਾ ਸਕਦੀ ਹੈ। ਏਕੇ ਤੋਂ ਭੱਜਦੇ ਉਹ ਵੀ ਨਹੀਂ, ਪਰ ਮੈਂ ਵੀ ਸੁਣਿਆ ਉਹਨਾਂ ਦਾ ਬਿਆਨ ਥੋੜ੍ਹਾ ਜਿਹਾ ਵੀ ਕਈ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਪੁਰਾਣਿਆਂ ਸਮਿਆਂ ਦੇ ਵਿੱਚ ਬੀਤੀਆਂ, ਕਈ ਨਾ ਕਿਤੇ ਉਹੋ ਜਿਹੀ ਤੇ ਕਿਤੇ ਸੱਟ ਵੱਜ ਜਾਂਦੀ ਹੈ। ਪਰ ਨਹੀਂ, ਸਾਰੇ ਏਕੇ ਵਾਸਤੇ ਸਹਿਮਤ ਨੇ, ਏਕਾ ਹੋਣਾ ਚਾਹੀਦਾ। ਪਰ ਏਕੇ ਦੀ ਅੱਗੇ ਰੂਪਰੇਖਾ ਤਿਆਰ ਕਰਨ ਵਾਸਤੇ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਹੁਣ ਸਮਾਂ ਲੱਗਦਾ ਜਾਂ ਕੀ ਗੱਲ ਬਣਦੀ ਹੈ, ਇਹ ਜ਼ਰੂਰੀ ਹੈ। ਇਹਦੇ ਵਾਸਤੇ ਕਮੇਟੀਆਂ ਬਣਾਉਣੀਆਂ ਪੈਣਗੀਆਂ, ਕਮੇਟੀਆਂ ਗੱਲ ਕਰਨੀਆਂ। ਕਮੇਟੀਆਂ ਅਸੀਂ ਪਹਿਲਾਂ ਵੀ ਬਣਾਈਆਂ ਸੀ, ਵੈਸੇ ਪਹਿਲਾਂ ਵੀ ਵੀਰੇ ਅਸੀਂ ਜਦੋਂ ਇਹ ਤੇਰਾਂ ਫਰਵਰੀ ਨੂੰ ਚੱਲੇ ਨਾ, ਉਦੋਂ ਪਹਿਲਾਂ ਕਮੇਟੀਆਂ ਐਸਕੇਐਮ ਨੇ ਬਣਾਈਆਂ ਸਨ। ਰਾਜੇਵਾਲ ਸਾਹਿਬ ਵੀ ਉਦੋਂ ਬਾਹਰ ਸੀਗੇ ਐਸਕੇਐਮ ਚੋਂ, ਇਹਨਾਂ ਨਾਲ ਮੀਟਿੰਗ ਇੱਥੇ ਹੀ ਹੋ ਗਈ। ਤਾਂ ਇਹ ਤਾਂ ਚਲੋ ਪਹਿਲੀ ਮੀਟਿੰਗ 'ਚ ਆ ਗਏ, ਸ਼ਾਮਲ ਹੋ ਗਏ, ਪਰ ਬਾਕੀ ਜਥੇਬੰਦੀਆਂ ਜਿਹੜੀਆਂ ਸੀ ਉਹ ਰਹਿ ਗਈਆਂ।
ਜੀ ਜੀ
ਡੱਲੇਵਾਲ ਸਾਹਿਬ ਨਾਲ ਜਿਹੜੀ ਕਮੇਟੀ ਨੇ ਗੱਲ ਕਰਨੀ ਸੀ, ਉਹਦੇ 'ਚ ਖੁਦ ਮੈਂ ਵੀ ਸੀਗਾ, ਮਨਜੀਤ ਰਾਏ ਹੁਣੀ ਸੀਗੇ। ਇਸ ਤਰ੍ਹਾਂ ਕਰਕੇ ਚਾਰ ਚਾਰ ਮੈਂਬਰ ਅਸਾਂ ਪਾਏ ਸਨ ਤੇ ਬੜਾ ਯਤਨ ਕੀਤਾ ਡੱਲੇਵਾਲ ਸਾਹਿਬ ਨੂੰ ਵੀ ਆਪਾਂ ਕਿਤੇ ਬਹਿ ਜਾਈਏ, ਲੇਕਿਨ ਸਮਾਂ ਨਹੀਂ ਮਿਲ ਸਕਿਆ ਉਧਰੋਂ ਤੇ ਉਦੋਂ ਰਹਿ ਗਏ।
ਸੁਪਰੀਮ ਕੋਰਟ ਨੇ ਵੀ
ਹੁਣ ਵੀ ਕੋਈ ਨਾ ਕੋਈ ਹੱਲ ਤਾਂ ਕੱਢਣਾ ਪਊਗਾ।
ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਿਠਾਈ ਸੀ, ਉਹਦੇ ਉੱਤੇ ਯਕੀਨ ਕਿਉਂ ਨਹੀਂ ਕਰੇ ਕਿਸਾਨ ਜਥੇਬੰਦੀ? ਲੱਗਦਾ ਨਹੀਂ ਕਿ ਇੱਕ ਵਾਰੀ ਬਹਿ ਕੇ ਟੇਬਲ ਟਾਕ ਕਰਕੇ ਵੀ ਕੋਈ ਹੱਲ ਕੱਢਿਆ ਜਾ ਸਕਦਾ?
ਸਾਡੇ ਨਾਲ ਜਿਹੜੀ ਉਹਨਾਂ ਦੇ ਆਗੂਆਂ ਨਾਲ ਗੱਲ ਹੋਈ ਸੀ, ਮੰਤਰੀਆਂ ਨਾਲ ਗੱਲ ਹੋਈ ਸੀ, ਜਦੋਂ ਕਮੇਟੀ ਉਹਨਾਂ ਨੇ ਗੱਲ ਕੀਤੀ ਸੀ, ਅਸੀਂ ਉਹਨਾਂ ਅੱਗੇ ਇੱਕ ਰੱਖਿਆ ਸੀ ਸਵਾਲ। ਅਸੀਂ ਆਖਿਆ ਵੀ ਜਿਹੜੀ ਕਮੇਟੀ ਬਣਾਓਗੇ ਬਹੁਸੰਮਤੀ ਉਹਦੇ 'ਚ ਸਾਡੀ ਚਾਹੀਦੀ ਹੈ। ਜੇ ਬਹੁਸੰਮਤੀ ਤੁਹਾਡੀ ਹੋਈ ਫਿਰ ਤਾਂ ਤੁਹਾਂ ਮਰਜ਼ੀ ਕਰਨੀ ਹੈ, ਤੁਹਾਡੀ ਸਰਕਾਰ ਹੈ, ਤੁਸੀਂ ਜੋ ਮਰਜ਼ੀ ਕਰੀ ਜਾਓਗੇ। ਬਹੁਸੰਮਤੀ ਸਾਡੀ ਚਾਹੀਦੀ ਹੈ, ਸਾਡੇ ਅਨੁਸਾਰ ਚੱਲਣਾ ਚਾਹੀਦਾ ਸਾਰਾ ਕੁਝ ਸਿਸਟਮ। ਤੁਹਾਡੇ ਬੰਦੇ ਹੋਣ ਵਿੱਚ, ਸੁਝਾਅ ਅਸੀਂ ਵੀ ਦੇਵਾਂਗੇ, ਤੁਸੀਂ ਵੀ ਦਿਓ ਆਪਣੇ, ਪਰ ਉਹ ਸਾਡੀ ਜਿਹੜੀ ਮਰਜ਼ੀ ਹੋਊਗੀ ਉਹਦੇ ਮੁਤਾਬਕ ਚੱਲ ਸਕੂਗਾ ਕੰਮ, ਤਾਂ ਹੀ ਫੈਸਲਾ ਹੋਊਗਾ ਨਾ। ਤੇ ਜੇ ਤੁਹਾਡੀ ਸਰਕਾਰ ਨੇ ਕੀਤਾ, ਤੁਹਾਡੀ ਬਹੁ ਗਿਣਤੀ ਉਹਦੇ 'ਚ, ਤੇ ਤੁਸੀਂ ਆਪਣੀ ਸਰਕਾਰ ਦੀਆਂ ਕੀਤੀਆਂ ਗੱਲਾਂ ਨੂੰ ਸਹੀ ਪਾ ਦਿਓਗੇ, ਤੇ ਫਿਰ ਅਸੀਂ ਉੱਥੇ ਕੀ ਕਰਾਂਗੇ? ਉਹ ਇਸ ਕਰਕੇ ਅੜ ਗਿਆ ਸਿਸਟਮ ਸਾਰਾ, ਉਹ ਸਿਰੇ ਨਹੀਂ ਚੜ੍ਹ ਸਕਿਆ। ਉਹਨਾਂ ਨੇ ਕਮੇਟੀ ਆਪਣੇ ਤੌਰ ਤੇ ਜਥੇਬੰਦੀਆਂ ਬਣਾ ਕੇ ਮੌਕੇ ਦੇ ਉੱਤੇ ਜਥੇਬੰਦੀਆਂ ਸਰਕਾਰ ਨੇ ਬਣਾਈਆਂ ਨੇ ਉਦੋਂ, ਕੇਂਦਰ ਸਰਕਾਰ ਨੇ ਕਈ ਜਥੇਬੰਦੀਆਂ ਵੀ ਆਹ ਜਥੇਬੰਦੀ ਵੀ ਸਹੀ ਕਹਿ ਰਹੀ ਹੈ, ਉਹ ਵੀ ਸਹੀ ਕਹਿ ਰਹੀ ਹੈ, ਉਹ ਵੀ ਸਹੀ ਕਹਿ ਰਹੀ, ਇਹੀ ਗਲਤ ਕਹਿ ਰਹੇ ਨੇ ਇਕੱਲੇ, ਹਨਾ।
ਕੱਲ੍ਹ ਨੂੰ ਫਿਰ ਸੁਪਰੀਮ ਕੋਰਟ ਦੇ ਸੁਣਵਾਈ ਹੈ, ਜੋ ਫੈਸਲਾ ਆਏਗਾ ਉਸ ਨੂੰ ਕਬੂਲ ਕੀਤਾ ਜਾਏਗਾ ਜਥੇਬੰਦੀਆਂ ਨੂੰ?
ਵੇਖੋ ਹੁਣ ਕੱਲ੍ਹ ਨੂੰ ਕੀ ਫੈਸਲਾ ਹੁੰਦਾ, ਕੋਰਟਾਂ ਦੇ ਫੈਸਲੇ ਕਈ ਤਰ੍ਹਾਂ ਹੁੰਦੇ ਨੇ, ਅਸੀਂ ਉਹਦੇ ਉੱਤੇ ਵੀ ਚਰਚਾ ਕਰਦੇ ਹੁੰਦੇ ਹਾਂ ਜੀ। ਅਸਲ ਜਿਹੜੀ ਗੱਲ ਆ, ਇਕੱਲਾ ਬੰਦਾ ਕੋਈ ਵੀ ਕਹਿਣ ਦੇ ਹੱਕਦਾਰ ਤਾਂ ਨਹੀਂ ਹੈਗਾ, ਠੀਕ ਹੈ, ਆਪੋ ਆਪਣੇ ਵਿਚਾਰ ਦੇਣੇ ਅਲੱਗ ਗੱਲ ਆ, ਪਰ ਜੋ ਫੈਸਲਾ ਜੇ ਸੁਪਰੀਮ ਕੋਰਟ ਦਾ ਕੋਈ ਫੈਸਲਾ ਆਉਂਦਾ, ਸਾਨੂੰ ਹੋ ਸਕਦਾ ਉੱਤੇ ਜ਼ੂਮ ਮੀਟਿੰਗ ਤੁਰੰਤ ਕਰਨੀ ਪੈ ਜਾਵੇ ਕੋਈ, ਅਸੀਂ ਮੀਟਿੰਗ ਕਰਕੇ ਹੀ ਆਪਣਾ ਫੈਸਲਾ ਇਸ ਕੰਮ ਲੈਂਦਾ।
ਜੇ ਚਰਚਾ ਦੇ ਵਿੱਚ ਅਸੀਂ ਸਮਾਂ ਕੱਢਦੇ ਗਏ ਤਾਂ ਸਿਹਤ ਹੋਰ ਖਰਾਬ ਹੁੰਦੀ ਗਈ ਤੇ ਫਿਰ ਉਹਦਾ ਨਤੀਜਾ?
ਵੇਖੋ ਹੁਣ ਇਹ ਇੱਕ ਸਮੂਹ ਜੁੜਿਆ ਹੋਇਆ ਜਥੇਬੰਦੀਆਂ ਦਾ, ਹਨਾ, ਕੋਈ ਇਕੱਲੇ ਦੀ ਤਾਂ ਗੱਲ ਨਹੀਂ ਕਿ ਜਿਹੜਾ ਤੁਰੰਤ ਫੈਸਲਾ ਕਰ ਲਵੇਗਾ ਕੋਈ। ਆਖਰਕਾਰ ਇਹਦੇ ਤੇ ਮਾੜਾ ਮੋਟਾ ਵਿਚਾਰ ਚਰਚਾ ਤਾਂ ਕਰਨੀ ਪਊਗੀ ਨਾ, ਵੀ ਜਿਹੜਾ ਮਜ਼ਬੂਤੀ ਦੇ ਨਾਲ ਸਾਰਾ ਕੰਮ ਹੋਵੇ। ਤੇ ਅਸੀਂ ਤੇ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਜਿਹੜੇ ਉਹਨਾਂ ਸਿਹਤ ਸਹੀ ਰਵੇ, ਉਹ ਕਾਮਯਾਬ ਰਹਿਣ ਸਹੀ ਤਰੀਕੇ ਦੇ ਨਾਲ, ਜਿਹੜਾ ਪਰਮਾਤਮਾ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਰੱਖੇ, ਜਿਹੜਾ ਸਾਨੂੰ ਖਦਸ਼ਾ ਉਹ ਨਾ ਹੋਵੇ, ਹਨਾ, ਉਹ ਨਾ ਹੋਵੇ ਤੇ ਏਕਾ ਹੋ ਜਾਣਾ ਜਥੇਬੰਦੀਆਂ ਦੇ, ਐਡੀ ਗੱਲ ਨਹੀਂ। ਲੜਾਈ ਇਕੱਠੇ ਹੋ ਕੇ ਲੜਾਂਗੇ ਤੇ ਜਿੱਤਾਂਗੇ। ਵੈਸੇ ਔਖਾ ਹੈ ਬੜਾ, ਪਰ ਉਹਦੀ ਹੁਣ ਰੂਪ ਰੇਖਾ ਮੇਰੇ ਖਿਆਲ ਦੇ ਮੁਤਾਬਕ ਕੋਈ ਨਾ ਕੋਈ ਤਾਂ ਤਿਆਰ ਕਰਨੀ ਪਊਗੀ। ਸਿੱਧਾ ਜੰਗ 'ਚ ਵੜ ਕੇ ਕਈ ਵਾਰ ਆਇਆ ਸਕਦਾ ਹੋ ਸਕਦਾ ਨੁਕਸਾਨ ਹੋ ਜਾਂਦਾ, ਤੇ ਉਹਦਾ ਕੋਈ ਢੰਗ ਤਰੀਕਾ ਅਪਣਾਉਣਾ ਪਏਗਾ, ਫਿਰ ਗੱਲ ਬਣੂਗੀ। ਲੜਾਂਗੇ ਇਕੱਠੇ ਹੋ ਕੇ।
ਬਿਲਕੁਲ, ਇਹ ਬੜੀ ਸੋਹਣੀ ਗੱਲ ਆਖੀ ਤੁਸੀਂ, ਇਕੱਠੇ ਹੋ ਕੇ ਲੜਾਂਗੇ ਤੇ ਜਿੱਤ ਸਕਦੇ ਹਾਂ, ਬੜੇ ਮਾਇਨੇ ਰੱਖਦੇ ਆ।
ਨਹੀਂ ਜਿੱਤ ਸਕਦੇ ਇਸ ਤਰ੍ਹਾਂ।
ਸੋ ਅਗਲਾ ਸਵਾਲ, ਰੈਜ਼ੋਲੂਸ਼ਨ ਕੋਈ ਅਜਿਹਾ ਅੱਜ ਜਿਹੜਾ ਤੁਸੀਂ ਲੈ ਕੇ ਗਵਰਨਰ ਨੂੰ ਮਿਲਣਾ, ਸ਼ਾਮ ਸੱਤ ਵਜੇ ਦਾ ਟਾਈਮ ਰੱਖਿਆ ਗਿਆ, ਉਸ 'ਚ ਕੀ ਮੁੱਖ ਏਜੰਡੇ ਜਿਹੜੇ ਜਥੇਬੰਦੀਆਂ ਵੱਲੋਂ ਰੱਖੇ ਗਏ ਨੇ?
ਮੇਨ ਤਾਂ ਮੰਗਾਂ ਹੀ ਨੇ ਸਾਡੀਆਂ, ਸਾਰਾ ਸਾਡਾ ਹੋਰ ਤਾਂ ਕੋਈ ਨਵਾਂ ਏਜੰਡਾ ਹੀ ਨਹੀਂ ਹੁੰਦਾ, ਨਾ ਸਾਡੀ ਹੋਰ ਕੋਈ ਗੱਲ ਹੀ ਹੈ। ਸਾਡਾ ਤਾਂ ਏਜੰਡਾ ਇਹੀ ਹੁੰਦਾ ਹੈ ਮੇਨ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਵੇਲੇ ਸਰਕਾਰਾਂ ਗੌਰ ਕਿਉਂ ਨਹੀਂ ਕਰਦੀਆਂ, ਹਨਾ। ਬਸ ਉਹਨਾਂ ਦੇ ਗੌਰ ਕਰਾਉਣ ਵਾਸਤੇ, ਉਹਨਾਂ ਦਾ ਧਿਆਨ ਉਧਰ ਨੂੰ ਖਿੱਚਣ ਵਾਸਤੇ ਸਾਰਾ ਕੁਝ ਹੋ ਰਿਹਾ, ਜੋ ਕੁਝ ਵੀ ਹੋ ਰਿਹਾ।
ਉਮੀਦ ਹੈ ਗਵਰਨਰ ਵੱਲੋਂ ਅੱਜ ਕੋਈ?
ਵੇਖੋ, ਗਵਰਨਰ ਸਾਹਿਬ ਨੂੰ ਪਹਿਲਾਂ ਵੀ ਆਹ ਦਿੱਤੇ ਆ ਮੰਗੇ, ਜਿਹੜੇ ਪਹਿਲੇ ਸੀਗੇ ਦੋ ਉਦੋਂ ਮੰਗ ਪੱਤਰ ਦੇ ਕੇ ਆਏ ਆ। ਕੋਈ ਉਸ ਤੋਂ ਬਾਅਦ ਰਿਜ਼ਲਟ ਤਾਂ ਉਹਦਾ ਕਦੀ ਵੀ ਨਿਕਲੇ ਹੀ ਨਹੀਂ, ਕੋਈ ਵੀ ਰਿਜ਼ਲਟ ਨਹੀਂ ਨਿਕਲਦਾ ਕੋਈ ਵੀ। ਪਰ ਅਸੀਂ ਆਪਣੇ ਵੱਲੋਂ ਯਤਨਾਂ ਦੇ ਵਿੱਚ ਰਹਿੰਦੇ ਹਾਂ, ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਇਹ ਕੋਸ਼ਿਸ਼ ਕਰਦੇ ਰਹੀਏ, ਕੀ ਪਤਾ ਕਦੀ ਫਲ ਲੱਗ ਹੀ ਸਕਦਾ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਸੋ ਬੂਟਾ ਸਿੰਘ ਸ਼ਾਦੀਪੁਰ ਜੀ ਸਾਡੇ ਨਾਲ ਸੀਗਾ। ਸੋ ਉਮੀਦ ਹੈ ਕਿ ਵਾਕਈ ਹੀ ਜਦੋਂ ਮੁੱਠੀ ਬੰਦ ਹੁੰਦੀ ਹੈ ਤਾਂ ਉਸ ਦੇ ਵਿੱਚ ਤਾਕਤ ਹੁੰਦੀ ਹੈ, ਜਿਸ ਵੇਲੇ ਖਿੱਲਰ ਜਾਂਦੀ ਹੈ ਤਾਂ ਉਸ ਵਕਤ ਭਾਵੇਂ ਘਰ ਦਾ ਕਲੇਸ਼ ਹੋਵੇ, ਭਾਵੇਂ ਕੋਈ ਮਸਲਾ ਹੋਵੇ, ਉਸ ਨੂੰ ਜਿੱਤਣਾ ਕਿਤੇ ਔਖਾ ਹੋ ਜਾਂਦਾ। ਸੋ ਵਾਕਈ ਉਮੀਦ ਹੈ ਕਿ ਕਿਸੇ ਤਰੀਕੇ ਇਸ ਅੰਦੋਲਨ ਦਾ ਹੱਲ ਛੇਤੀ ਤੋਂ ਛੇਤੀ ਨਿਕਲ ਸਕਦਾ ਹੈ।